ਵੇ ਛਿੰਦੇ ਦੇ ਬਾਪੂ, ਥੋੜ੍ਹੀ ਪੀ ਲਿਆ ਕਰ, ਤੁਰਿਆ ਤੇਤੋਂ ਜਾਂਦਾ ਨਹੀਂ, ਕਿਉਂ ਸਿਰ ਖੇਹ ਪਵਾਈ ਜਾਨਾ ਵੇ? ਕੱਲ੍ਹ ਨੂੰ ਆਹ ਨਿੱਕਾ ਜਵਾਕ ਵੀ ਤੇਰੇ ਮਗਰ ਲੱਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਕਹਾਣੀ ਵੀ ਤੁਹਾਨੂੰ ਬਹੁਤ ਪਸੰਦ ਆਵੇਗੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਬਾਅਦ ਵਿੱਚ ਦੱਸਣਾ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਲਾਈਕ ਕਰਨਾ ਸਾਨੂੰ ਥੋੜ੍ਹਾ ਜਿਹਾ ਖੁਸ਼ੀ ਜਿਹੀ ਹੋ ਜਾਂਦੀ ਹੈ ਵੀ ਸਾਡੀ ਕਹਾਣੀ ਨੂੰ ਵੀ ਕਿਸੇ ਨੇ ਲਾਈਕ ਕੀਤਾ। ਇਹ ਕਹਾਣੀ ਲੇਖਕ ਪਰਵਿੰਦਰ ਕੌਰ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਵੇ ਛਿੰਦੇ ਦੇ ਬਾਪੂ, ਥੋੜ੍ਹੀ ਪੀ ਲਿਆ ਕਰ, ਤੁਰਿਆ ਤੇਤੋਂ ਜਾਂਦਾ ਨਹੀਂ, ਕਿਉਂ ਸਿਰ ਖੇਹ ਪਵਾਈ ਜਾਨਾ ਵੇ? ਕੱਲ੍ਹ ਨੂੰ ਆਹ ਨਿੱਕਾ ਜਵਾਕ ਵੀ ਤੇਰੇ ਮਗਰ ਲੱਗ, ਕਿਉਂ ਤੇਰੇ ਕੰਨੀਂ ਜੂੰ ਨਹੀਂ ਸਰਕਦੀ, ਨਿੱਤ ਡੱਫ ਕੇ ਆ ਜਾਨਾ ਏ, ਤੇਰੇ ਤਾਂ ਕੱਖ ਨਹੀਂ ਬਚਣਾ। ਇਸ ਚੰਦਰੀ ਦਾਰੂ ਨੇ ਤਾਂ ਘਰਾਂ ਦੇ ਘਰ ਬਰਬਾਦ ਕਰਤੇ, ਹਾਲੇ ਵੀ ਟਾਈਮ ਹੈਗਾ, ਸੰਭਲ ਜਾ। ਭੋਰਾ ਤਰਸ ਕਰ ਤਰਸ ਆਪਣੀ ਮੌਤ ਨੂੰ, ਆਪ ਮਾਜਾ ਨਾ ਮਾਰ ਵੇ, ਪੱਲੇ ਹੋਰ ਨਾ ਸੀ। ਰਤਨ ਕੌਰ ਛਿੰਦੇ ਦੇ ਬਾਪੂ ਹਰਨੇਕ ਸਿੰਘ ਨੂੰ ਇੱਕੋ ਸਾਹ ਵਿੱਚ ਬਹੁਤ ਬੁਰੀ ਤਰ੍ਹਾਂ ਗੁੱਸੇ ਵਿੱਚ ਅੱਗ ਬਬੂਲੀ ਹੋਈ ਆਖਦੀ ਹੈ, ਜੋ ਦਾਰੂ ਨਾਲ ਰੱਜਿਆ ਮੰਜੇ ਤੇ ਪਿਆ ਪਾਸੇ ਮਾਰੀ ਜਾਂਦਾ ਹੈ। ਚੱਜ ਨਾਲ ਹਰਨੇਕ ਸਿੰਘ ਤੋਂ ਬੋਲਿਆ ਵੀ ਨਹੀਂ ਜਾਂਦਾ ਸੀ। ਤੂੰ ਤਾਂ ਰਤਨ ਕੌਰੇ ਐਵੇਂ ਅਵਾ ਤਵਾ ਬੋਲੀ ਜਾਂਦੀ ਆ ਨੀ, ਹਲੇ ਨਹੀਂ ਮਰਦਾ ਤੇਰਾ ਹਰਨੇਕ ਸਿੰਘ, ਹਾਲੇ ਤਾਂ ਸੁੱਖ ਨਾਲ ਪੋਤੇ ਪੋਤਿਆਂ ਦਾ ਮੂੰਹ ਦੇਖ ਕੇ ਮਰੂੰਗਾ। ਤੂੰ ਤਾਂ ਪਤਾ ਨਹੀਂ ਕੀ ਪੁੱਠਾ ਸਿੱਧਾ ਬੋਲੀ ਜਾਂਦੀ ਆ। ਚੱਲ ਸੌਂ ਲੈਣ ਦੇ ਹੁਣ ਘੜੀ ਮੈਨੂੰ। ਹਰਨੇਕ ਸਿੰਘ ਨੇ ਦਬਵੀਂ ਲੜਖੜਾਉਂਦੀ ਜਿਹੀ ਆਵਾਜ਼ ਵਿੱਚ ਰਤਨ ਕੌਰ ਨੂੰ ਜਵਾਬ ਦਿੱਤਾ ਤੇ ਮਗਰੋਂ ਹੂੰਖ ਨੀਂਦ ਸੌਂ ਗਿਆ। ਰਤਨ ਕੌਰ ਦੇ ਵਿਆਹ ਨੂੰ 10 ਸਾਲ ਹੋ ਚੁੱਕੇ ਸਨ। ਛਿੰਦਾ ਉਹਦਾ ਪੁੱਤ ਕਰੀਬ 8 ਸਾਲ ਦੀ ਉਮਰ ਦਾ ਸੀ। ਹਰਨੇਕ ਸਿੰਘ ਕਹਿਣ ਨੂੰ ਉਂਝ ਤਾਂ ਬਹੁਤ ਭਲਾ ਬੰਦਾ ਸੀ, ਪਰ ਜਦੋਂ ਦਾਰੂ ਪੀ ਲੈਂਦਾ ਸੀ ਉਦੋਂ ਬਹੁਤ ਅੱਤ ਚੁੱਕਦਾ ਸੀ। ਮਿਹਨਤ ਕਰਦਾ, ਖੇਤੀਬਾੜੀ ਕਰਦਾ, ਪਰ ਰੋਜ਼ ਰਾਤ ਨੂੰ ਮੋਟਰ ਤੋਂ ਦਾਰੂ ਨਾਲ ਰੱਜ ਕੇ ਘਰ ਵੜਦਾ। ਰਤਨ ਕੌਰ ਉਹਨੂੰ ਸਮਝਾ ਕੇ ਥੱਕ ਗਈ ਸੀ ਤੇ ਅੰਦਰੋਂ ਬਹੁਤ ਰੋਂਦੀ, ਪਰ ਜੱਗ ਜ਼ਾਹਰ ਨਾ ਹੋਣ ਦਿੰਦੀ। ਅਗਲੀ ਸਵੇਰ ਰਤਨ ਕੌਰ ਆਵਾਜ਼ ਦਿੰਦੀ ਹੋਈ, ਵੇ ਛਿੰਦੇ ਦੇ ਬਾਪੂ, ਉੱਠ ਖੜ੍ਹ, ਹੁਣ ਤਾਂ ਬਥੇਰਾ ਚਿੱਟਾ ਦਿਨ ਚੜ੍ਹ ਗਿਆ, ਹੁਣ ਤਾਂ ਤੇਰੀ ਪੀਤੀ ਵੀ ਲੱਥ ਗਈ ਹੋਣੀ ਐ। ਚਾਹ ਪਾਣੀ ਪੀ ਕੇ ਆਪਦਾ ਕੱਖ ਕੰਡਾ ਸਾਂਭ ਲੈ। ਆਪਣੇ ਪੁੱਤ ਨੂੰ ਤਾਂ ਕੀ ਤੂੰ ਚੰਗੀ ਕੋਈ ਮੱਤ ਦੇਣੀ, ਤੇਰੀ ਤਾਂ ਆਪ ਹੀ ਬੁੱਧੀ ਭ੍ਰਿਸ਼ਟ ਹੋਈ ਪਈ ਐ। ਦੇਖਦਾ ਕਿਵੇਂ ਘੋੜੀ ਵੇਚ ਕੇ ਸੁੱਤਾ। ਵੇ ਛਿੰਦੇ ਪੁੱਤ, ਜਾਈਂ ਜਰਾ ਕੋਲ ਨੂੰ, ਠਾਲ ਜਰਾ ਆਪਣੇ ਬਾਪੂ ਨੂੰ, ਨਾਲ ਜਾ ਕੇ ਆਪਣੇ ਬਾਪੂ ਦੇ ਹਲੂਣਾ ਦੇ, ਇਹਨੂੰ ਤਾਂ ਹੋਸ਼ ਆਊ ਹੁਣ। ਇੰਨੇ ਨੂੰ ਬੋਲਦੀ ਹੋਈ ਨਾਲ ਨਾਲ ਵਿਹੜੇ ਵਿੱਚ ਝਾੜੂ ਮਾਰੀ ਜਾਂਦੀ ਹੈ ਰਤਨ ਕੌਰ। ਬੇਬੇ, ਬਾਪੂ ਤਾਂ ਅੱਜ ਅੱਖ ਹੀ ਨਹੀਂ ਖੋਲ੍ਹਦਾ, ਹਿੱਲਦਾ ਵੀ ਨਹੀਂ, ਨਾ ਮੇਰੀ ਗੱਲ ਦਾ ਜਵਾਬ ਦਿੰਦਾ ਕੋਈ।
ਚੁੱਪ ਕਰ, ਸੋਈ ਜਾਂਦਾ ਬਸ। ਛਿੰਦਾ ਸਹਿਜ ਸੁਭਾਅ ਆਪਣੀ ਬੇਬੇ ਦੀ ਗੱਲ ਦਾ ਜਵਾਬ ਦਿੰਦਾ ਹੈ। ਹੈਂ, ਹਿੱਲਦਾ ਨਹੀਂ? ਮੈਂ ਦੇਖਦੀ ਹਾਂ ਇਹਨੂੰ ਜਰਾ ਵੱਡੇ ਸਾਹਿਬ ਜੀ ਨੂੰ। ਰਤਨ ਕੌਰ ਝਾੜੂ ਛੱਡ ਜਦੋਂ ਕੋਲ ਆ ਕੇ ਹਰਨੇਕ ਸਿੰਘ ਨੂੰ ਹਿਲਾਉਂਦੀ ਹੈ, ਪਰ ਉਹ ਟਸ ਤੋਂ ਮਸ ਨਹੀਂ ਹੁੰਦਾ। ਨਾ ਉਹਦੀ ਕੋਈ ਨਬਜ਼ ਚੱਲ ਰਹੀ ਸੀ, ਨਾ ਧੜਕਣ। ਪਤਾ ਨਹੀਂ ਹਰਨੇਕ ਸਿੰਘ ਰਾਤ ਨੂੰ ਕਿਹੜੇ ਵੇਲੇ ਸਵਾਸ ਛੱਡ ਗਿਆ ਸੀ। ਰਤਨ ਕੌਰ ਦੀਆਂ ਧਾਹਾਂ ਨਿਕਲ ਗਈਆਂ ਤੇ ਉੱਚੀ ਉੱਚੀ ਬਿਰਲਾਪ ਕਰਨ ਲੱਗੀ। ਵੇ ਪੁੱਤ ਛਿੰਦੇ, ਤੇਰਾ ਬਾਪੂ ਤੁਰ ਗਿਆ ਸਾਨੂੰ ਛੱਡ ਕੇ ਵੇ, ਮੇਰੇ ਬੋਲ ਪੁਗਾ ਗਿਆ। ਉਹ ਤਾਂ ਚੰਦਰਾ ਜਿਹੜੀ ਗੱਲਾਂ ਤੋਂ ਡਰਦੀ ਸੀ, ਉਹਦੇ ਨਾਲ ਉਹੀ ਹੋਈ ਵੇ। ਚਲਿਆ ਗਿਆ ਸਾਨੂੰ ਕੱਲਿਆਂ ਨੂੰ ਛੱਡ ਕੇ ਵੇ। ਇਸ ਚੰਦਰੀ ਦਾਰੂ ਨੇ ਖਾ ਲਿਆ ਉਹਨੂੰ। ਬੇੜਾ ਬਹਿ ਜੇ ਇਹਨਾਂ ਨੇ ਬਣਾਈ, ਜਿਨ੍ਹਾਂ ਨੇ ਬਣਾਈ ਏ। ਵਿਹੜੇ ਵਿੱਚ ਗੁਆਂਢੀਆਂ ਦਾ ਇਕੱਠ ਹੋ ਜਾਂਦਾ ਹੈ। ਹੌਲੀ ਹੌਲੀ ਰਿਸ਼ਤੇਦਾਰ ਵੀ ਘਰ ਪਹੁੰਚ ਜਾਂਦੇ ਹਨ। ਛਿੰਦਾ ਵੀ ਬਹੁਤ ਰੋਂਦਾ ਹੈ ਤੇ ਆਪਣੀ ਮਾਂ ਦੇ ਵਾਰ-ਵਾਰ ਹੰਝੂ ਪੂੰਝਦਾ ਰਤਨ ਕੌਰ ਨੂੰ ਚੁੱਪ ਕਰਾਉਂਦਾ ਹੈ। ਹਰਨੇਕ ਸਿੰਘ ਦਾ ਸੰਸਕਾਰ ਕਰਕੇ ਕੁਝ ਦਿਨ ਮਗਰੋਂ ਭੋਗ ਪਾ ਦਿੱਤਾ ਜਾਂਦਾ ਹੈ। ਰਤਨ ਕੌਰ ਦੇ ਵਿਹੜੇ ਵਿੱਚ ਸੰਨਾਟਾ ਪਸਰਿਆ ਹੋ ਜਾਂਦਾ ਹੈ। ਹਰ ਵੇਲੇ ਸੋਚਦੀ ਹੈ ਕਿ ਘਰ ਦਾ ਗੁਜ਼ਾਰਾ ਕਿੱਦਾਂ ਕਰਾਂਗੀ, ਹਰਨੇਕ ਬਿਨਾਂ ਮੈਂ ਇਕੱਲੀ ਕਿੱਥੇ-ਕਿੱਥੇ ਫਿਰਾਂਗੀ। ਛਿੰਦਾ ਹਲੇ ਉਂਝ ਨਿਆਣਾ, ਉਹਨੂੰ ਤਾਂ ਦੀਨ ਦੁਨੀਆ ਦੀ ਕੋਈ ਜਾਂਚ ਪਰਖ ਨਹੀਂ। ਇਹ ਤਾਂ ਕੋਈ ਨਹੀਂ ਆਖਦਾ ਸੀ ਅਸੀਂ ਤੇਰੇ ਨਾਲ ਖੜਾਂਗੇ। ਸਭ ਇੱਕੋ ਗੱਲ ਆਖੀ ਜਾਂਦੇ ਨੇ, ਵਿਚਾਰੀ ਇਕੱਲੀ ਰਹਿ ਗਈ। ਹੁਣ ਚੰਦਰਾ ਜਿੱਦਾਂ ਦਾ ਵੀ ਸੀ ਹਰਨੇਕ ਸਿੰਘ, ਪਰ ਸਿਰ ਦਾ ਸਾਈਂ ਬੈਠਾ ਹੀ ਰਹਿੰਦਾ। ਅਜਿਹੀ ਕੱਚੀ ਜਿਹੀ ਉਮਰੇ ਸਾਥ ਛੱਡ ਗਿਆ। ਦੱਸ ਕਿੱਦਾਂ ਇਹਦਾ ਵਕਤ ਗੁਜ਼ਰੇਗਾ? ਜ਼ਮਾਨਾ ਤਾਂ ਬਹੁਤ ਭੈੜਾ। ਇੱਕ ਮਹੀਨਾ ਤਾਂ ਰਤਨ ਕੌਰ ਬਹੁਤ ਸੋਚ ਵਿਚਾਰ ਕਰਦੀ ਰਹੀ, ਪਰ ਅਖੀਰ ਉਹਨੇ ਸਾਰੇ ਕੰਮ ਆਪ ਕਰਨ ਦੀ ਠਾਣ ਲਈ। ਸਭ ਤੋਂ ਪਹਿਲਾਂ ਉੱਠ ਕੇ ਘਰ ਦਾ ਕੰਮ ਨਿਬੇੜ ਲੈਂਦੀ, ਮਗਰੋਂ ਡੰਗਰਾਂ ਦੁਆਲੇ ਹੋ ਜਾਂਦੀ। ਧਾਰਾਂ ਚੋ ਕੇ ਆਪਣੀ ਲੋੜ ਅਨੁਸਾਰ ਦੁੱਧ ਰੱਖ ਕੇ ਬਾਕੀ ਦੁੱਧ ਦੀ ਡੇਅਰੀ ਵਿੱਚ ਪਾ ਦਿੰਦੀ। ਮਹੀਨੇ ਬਾਅਦ ਦੁੱਧ ਦੇ ਪੈਸਿਆਂ ਦਾ ਹਿਸਾਬ ਕਰ ਬਣਦੇ ਪੈਸੇ ਲੈ ਲੈਂਦੀ ਜਾਂ ਫਿਰ ਡੇਅਰੀ ਵਾਲੇ ਮਾਲਕ ਤੋਂ ਉਹਨਾਂ ਪੈਸਿਆਂ ਦਾ ਕੋਈ ਨਾ ਕੋਈ ਸਾਮਾਨ ਮੰਗਵਾ ਲੈਂਦੀ। ਘਰ ਦੇ ਕੰਮ ਨੂੰ ਤਾਂ ਰਤਨ ਕੌਰ ਨੇ ਜਿਵੇਂ ਤਿਵੇਂ ਕਰਕੇ ਨਜਿੱਠ ਲਿਆ ਸੀ। ਛਿੰਦਾ ਵੀ ਥੋੜ੍ਹੀ ਬਹੁਤ ਮਦਦ ਆਪਣੀ ਮਾਂ ਦੀ ਕਰਵਾ ਦਿੰਦਾ ਤੇ ਮਨ ਲਾ ਕੇ ਨਾਲ ਨਾਲ ਪੜ੍ਹਾਈ ਕਰਦਾ। ਰਤਨ ਕੌਰ ਘਰ ਸਮਾਂ ਕੱਢ ਕੇ ਕੱਪੜੇ ਵੀ ਸਿਲਾਈ ਕਰਨ ਲੱਗ ਪਈ। ਉਸਨੇ ਆਪਣੇ ਮਨ ਵਿੱਚ ਇਹ ਧਾਰਨਾ ਬਣਾ ਰੱਖੀ ਸੀ ਕਿ ਉਹ ਜ਼ਿਆਦਾ ਕਿਸੇ ਮਰਦ ਨਾਲ ਅੱਖ ਉੱਤੇ ਚੁੱਕ ਕੇ ਗੱਲ ਨਹੀਂ ਕਰੇਗੀ, ਕਿਉਂਕਿ ਉਹ ਡਰਦੀ ਸੀ ਇੱਕ ਵਿਧਵਾ ਔਰਤ ਨੂੰ ਜਾਂ ਤਾਂ ਤਰਸ ਭਰੀ ਨਿਗਾਹਾਂ ਦੇਖੀਦੀਆਂ ਨੇ ਜਾਂ ਫਿਰ ਹਵਸ ਭਰੀਆਂ। ਇਸ ਲਈ ਉਹਨੇ ਪਿੰਡ ਵਿੱਚ ਜਦੋਂ ਵੀ ਘਰੋਂ ਬਾਹਰ ਜਾਣਾ ਤਾਂ ਨਜ਼ਰਾਂ ਨੀਵੀਆਂ ਕਰਕੇ ਜਾਣਾ। ਰਤਨ ਕੌਰ ਨੂੰ ਸਭ ਤੋਂ ਵੱਧ ਫਿਕਰ ਪੈਲੀ ਦੀ ਸਤਾਉਣ ਲੱਗੀ। 3 ਕਿੱਲੇ ਜ਼ਮੀਨ ਦੀ ਦੇਖਭਾਲ ਹੁਣ ਉਹਦੇ ਇਕੱਲੀ ਦੇ ਸਿਰ ਉੱਤੇ ਸੀ।
ਖੇਤ ਤਾਂ ਜਾਣਾ ਹੀ ਪੈਣਾ ਸੀ। ਰਤਨ ਕੌਰ ਨੇ ਇੱਕ ਵਾਰ ਆਪਣੇ ਭਰਾ ਬੁਲਾ ਕੇ ਖੇਤ ਜਾ ਕੇ ਜ਼ਮੀਨ ਬਾਰੇ ਸਭ ਕੁਝ ਪਰਖ ਪੜਚੋਲ ਕਰ ਲਈ। ਰਤਨ ਕੌਰ ਦੇ ਭਰਾ ਨੇ ਉਹਨੂੰ ਸਮਝਾਇਆ ਕਿ ਤੂੰ ਭੈਣੇ ਘਰ ਸੰਭਾਲ ਲੈ, ਜ਼ਮੀਨ ਅਸੀਂ ਕੋਈ ਭਲਾ ਬੰਦਾ ਦੇਖ ਕੇ ਠੇਕੇ ਉੱਤੇ ਦੇ ਦੇਵਾਂਗੇ ਤੇ ਡੰਗਰਾਂ ਲਈ ਲੋੜੀਂਦੀ ਸਾਰੀ ਚੀਜ਼ਾਂ ਦੀ ਜ਼ਿੰਮੇਵਾਰੀ ਵੀ ਉਸ ਬੰਦੇ ਦੀ ਹੀ ਲਗਾ ਦੇਵਾਂਗੇ ਤੇ ਮੈਂ ਆਪ ਵੀ ਗੇੜਾ ਮਾਰ ਜਾਇਆ ਕਰੂੰ ਮਹੀਨੇ ਬਾਅਦ। ਪਰ ਵੀਰ, ਮੈਂ ਇਕੱਲੀ ਕਿੱਦਾਂ? ਮੈਨੂੰ ਤਾਂ ਡਰ ਲੱਗਦਾ ਬਹੁਤ। ਅੱਜ ਦੇ ਸਮੇਂ ਵਿੱਚ ਕਿੱਥੇ ਕੋਈ ਸਿਆਣਾ ਸਮਝਦਾਰ ਮਿਲਦਾ ਵਾ। ਜੇ ਕੋਈ ਮਿਲ ਵੀ ਜਾਵੇ ਤਾਂ ਕਿਸੇ ਦੀ ਨੀਅਤ ਕਦੋਂ ਬਦਲ ਜਾਵੇ, ਕੁਝ ਨਹੀਂ ਪਤਾ ਲੱਗਦਾ। ਨਾਲੇ ਜੇ ਉਹ ਬੰਦਾ ਘਰ ਆਉਣ ਲੱਗ ਪਿਆ ਤਾਂ ਪਿੰਡ ਵਾਲਿਆਂ ਨੇ ਤਾਂ ਮੈਨੂੰ ਤਾਅਨੇ ਸੁਣਾ ਸੁਣਾ ਮਾਰ ਦੇਣਾ। ਇੱਕ ਔਰਤ ਭਾਵੇਂ ਲੱਖ ਸੁਚੱਜੀ ਹੋਵੇ, ਪਰ ਜਦੋਂ ਉਹ ਵਿਧਵਾ ਹੋ ਜਾਂਦੀ ਹੈ ਨਾ, ਤਾਂ ਲੋਕ ਕਿਸੇ ਗੱਲ ਦਾ ਕੀ ਮਤਲਬ ਕੱਢ ਲੈਣ ਤੇ ਸਾਡੇ ਚਰਿੱਤਰ ਉੱਤੇ ਕਦੋਂ ਚਿੱਕੜ ਸੁੱਟ ਦੇਣ, ਸਾਨੂੰ ਭਿਣਕ ਵੀ ਨਹੀਂ ਪੈਂਦੀ ਫਿਰ। ਗੱਲ ਤਾਂ ਭੈਣੇ ਤੇਰੀ 16 ਆਨੇ ਸੱਚ ਆ, ਪਰ ਫੇਰ ਕਰ ਵੀ ਕੀ ਸਕਦੇ ਆਂ, ਦੱਸ ਤੂੰ ਆਪ ਫਿਰ। ਜੇ ਤੂੰ ਖੇਤ ਆਪ ਜਾਵੇਂਗੀ ਤਾਂ ਵੀ ਲੋਕ ਤੈਨੂੰ ਬੋਲਣਗੇ, ਦੱਸ ਫਿਰ ਲੋਕਾਂ ਦੇ ਮੂੰਹ ਬੰਦ ਕਰ ਲਵੇਂਗੀ? ਭੈਣੇ, ਕੁੱਤੇ ਭੌਂਕਦੇ ਹੀ ਹੁੰਦੇ ਆ, ਤੂੰ ਸੋਚ ਲੈ ਕਿੱਦਾਂ ਕਰਨਾ ਫਿਰ, ਮੈਨੂੰ ਦੱਸ ਦਵੀਂ। ਇੰਨੇ ਮੈਂ ਕੋਈ ਬੰਦਾ ਭਾਲਦਾ ਜਿਹੜਾ ਇਹ ਕੰਮ ਕਰਨ ਨੂੰ ਰਾਜੀ ਹੋ ਜਾਵੇ। ਠੀਕ ਹੈ ਵੀਰ, ਮੈਂ ਸੋਚ ਵਿਚਾਰ ਕੇ ਤੈਨੂੰ ਦੱਸ ਦੇਵਾਂਗੀ। ਸੋਚ ਵਿਚਾਰ ਕਰਨ ਮਗਰੋਂ ਰਤਨ ਕੌਰ ਆਪਣੇ ਭਰਾ ਨੂੰ ਦੱਸ ਦਿੰਦੀ ਹੈ ਕਿ ਉਹ ਖੇਤ ਜਾ ਕੇ ਪੱਠਿਆਂ ਦੀ ਰੇਹੜੀ ਉੱਤੇ ਸਾਰਾ ਚਾਰਾ ਲੈ ਕੇ ਆਇਆ ਕਰੇਗੀ, ਪਰ ਘਰ ਨਹੀਂ ਕਿਸੇ ਪਰਾਏ ਮਰਦ ਨੂੰ ਵੜਨ ਦੇਵੇਗੀ। ਰਤਨ ਕੌਰ ਦੇ ਭਰਾ ਨੇ ਹਾਮੀ ਭਰ ਦਿੱਤੀ ਤੇ ਉਹਨਾਂ ਨੂੰ ਬਹੁਤ ਭਲਾ ਇਨਸਾਨ ਬਲਵੰਤ ਸਿੰਘ ਵੀ ਮਿਲ ਗਿਆ, ਜਿਹੜਾ ਨੇੜੇ ਦੇ ਪਿੰਡ ਤੋਂ ਸੀ, ਪਰ ਉਹਦੀ ਕੁਝ ਪੈਲੀ ਰਤਨ ਕੌਰ ਹੋਣਾਂ ਦੀ ਪੈਲੀ ਦੇ ਨਾਲ ਲੱਗਦੀ ਸੀ ਤੇ ਉਹਨੇ ਠੇਕੇ ਉੱਤੇ ਰਤਨ ਕੌਰ ਦੀ ਪੈਲੀ ਲੈ ਲਈ। ਸਾਰਾ ਹਿਸਾਬ ਕਿਤਾਬ ਕਰਨ ਦੀ ਜ਼ਿੰਮੇਵਾਰੀ ਰਤਨ ਕੌਰ ਦੇ ਭਰਾ ਨੇ ਲੈ ਲਈ। ਹੁਣ ਰਤਨ ਕੌਰ ਸ਼ਿੰਦੇ ਨੂੰ ਨਾਲ ਲੈ ਕੇ ਖੇਤ ਜਾਂਦੀ ਤੇ ਪਸ਼ੂਆਂ ਲਈ ਚਾਰਾ ਲੈ ਕੇ ਆਉਂਦੀ। ਲੋਕ ਉਹਨੂੰ ਦੇਖ ਕੇ ਭਾਂਤ ਭਾਂਤ ਦੀਆਂ ਗੱਲਾਂ ਕਰਦੇ, ਪਰ ਉਹ ਇੱਕ ਕੰਨੀਂ ਸੁਣਦੀ ਦੂਜੇ ਕੰਨੀਂ ਕੱਢ ਦਿੰਦੀ। ਹਰਨੇਕ ਸਿੰਘ ਦੇ ਜਾਣ ਤੋਂ ਮਗਰੋਂ ਉਹਨੇ ਆਪਣੇ ਘਰ ਨੂੰ ਦਿਨ ਰਾਤ ਦੀ ਮਿਹਨਤ ਨਾਲ ਹੋਰ ਵੀ ਵਧੀਆ ਲੀਹ ਉੱਤੇ ਲੈ ਆਂਦਾ ਸੀ। ਬਲਵੰਤ ਸਿੰਘ ਨੂੰ ਵੀ ਰਤਨ ਕੌਰ ਨਾਲ ਦਿਲੋਂ ਹਮਦਰਦੀ ਸੀ ਤੇ ਉਹ ਆਪਣੇ ਵੱਲੋਂ ਉਹਨਾਂ ਦੀ ਪੂਰੀ ਮਦਦ ਕਰਦਾ ਤੇ ਰਤਨ ਕੌਰ ਨੂੰ ਰਤਨ ਭੈਣ ਆਖ ਕੇ ਬੁਲਾਉਂਦਾ। ਰਤਨ ਕੌਰ ਤੇ ਬਲਵੰਤ ਸਿੰਘ ਦੀ ਭੈਣ ਭਰਾ ਦੇ ਰਿਸ਼ਤੇ ਵਿੱਚ ਬਹੁਤ ਗੂੜ੍ਹੀ ਸਾਂਝ ਪੈ ਗਈ।
ਹੁਣ ਰਤਨ ਕੌਰ ਨੂੰ ਬਲਵੰਤ ਸਿੰਘ ਉੱਤੇ ਪੂਰਾ ਵਿਸ਼ਵਾਸ ਵੱਜ ਗਿਆ ਸੀ ਤੇ ਉਹ ਬਹੁਤੀ ਵਾਰ ਛਿੰਦੇ ਨੂੰ ਵੀ ਨਾਲ ਨਾ ਲੈ ਕੇ ਜਾਂਦੀ, ਇਕੱਲੀ ਖੇਤ ਚਲੀ ਜਾਂਦੀ ਸੀ। ਉਹ ਚਾਹੁੰਦੀ ਸੀ ਕਿ ਛਿੰਦਾ ਵੱਧ ਤੋਂ ਵੱਧ ਸਮਾਂ ਆਪਣੀ ਪੜ੍ਹਾਈ ਵੱਲ ਗੁਜ਼ਾਰ ਸਕੇ। ਇੱਕ ਦਿਨ ਹਰਨੇਕ ਸਿੰਘ ਦਾ ਚੰਗਾ ਖਾਸ ਮਿੱਤਰ ਰਾਜੀ ਉਹਨਾਂ ਦੇ ਘਰ ਆ ਕੇ ਰਤਨ ਕੌਰ ਨੂੰ ਬੋਲਦਾ ਹੈ, ਭਾਬੀ, ਮੈਨੂੰ ਤੇਤੋਂ ਇਹ ਉਮੀਦ ਨਹੀਂ ਸੀ ਜਿਹੜੀ ਤੂੰ ਹਰਕਤਾਂ ਕਰਨ ਤੇ ਉਤਰੀ ਆਂ। ਤੂੰ ਆਪਣੇ ਨਾਲ ਨਾਲ ਬਾਕੀ ਸਭ ਦੇ ਸਿਰ ਖੇਹ ਪਵਾਉਣ ਤੇ ਆਈ ਆਂ। ਜੇ ਮੇਰਾ ਬਾਈ ਹਰਨੇਕ ਜਿਉਂਦਾ ਹੁੰਦਾ ਤਾਂ ਇਹ ਦਿਨ ਨਹੀਂ ਸੀ ਦੇਖਣੇ ਪੈਣੇ। ਭਾਬੀ, ਇਹ ਕੰਮ ਕਰਦਿਆਂ ਛਿੰਦੇ ਦਾ ਹੀ ਪੂਰਾ ਖਿਆਲ ਕਰ ਲੈਂਦੀ, ਤੂੰ ਤਾਂ ਜਮੀ ਉਹ ਸ਼ਰਮ ਲਾਤੀ, ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਵੇ ਰਾਜੀ ਵੀਰ, ਆਹ ਕੀ ਬੋਲੀ ਜਾਂਦਾ ਵੇ ਤੂੰ? ਇੰਨਾ ਕੁਝ ਵੀ ਤੂੰ ਬੋਲ ਗਿਆ ਏ, ਤੂੰ ਮੇਰੇ ਤੇ ਸ਼ੱਕ ਕਰਦਾ ਪਿਆ ਏ ਕਿ ਤੂੰ ਕਿਤੇ ਮੈਂ ਖੇਤ ਬਲਵੰਤ ਸਿੰਘ ਨਾਲ? ਵੇ ਹਾਏ ਵੇ ਮੈਂ ਮਰ ਜਾਵਾਂ, ਮੈਨੂੰ ਤਾਂ ਜਿਉਂਦੀ ਨੂੰ ਨਹੀਂ ਮਾਰ ਛੱਡਿਆ ਵੇ। ਮੈਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੀ ਜੇ ਤੂੰ ਮੂੰਹੋਂ ਬੋਲ ਗਿਆ ਏ। ਕਿਹਨੇ ਤੇਰੇ ਕੰਨ ਭਰ ਦਿੱਤੇ, ਏਦਾਂ ਦੱਸ ਤਾਂ ਸਹੀ, ਮੈਨੂੰ ਬਾਰ-ਬਾਰ ਰੋਂਦੀ ਹੋਈ ਆਖਦੀ ਹੈ। ਜਿਹੜੀ ਗੱਲ ਦਾ ਡਰ ਸੀ ਅਖੀਰ ਉਹੀ ਹੋਇਆ। ਇਹ ਦੁਨੀਆ ਨਹੀਂ ਕਿਧਰੇ ਵੀ ਜੀਣ ਦਿੰਦੀ। ਝੂਠੀ ਹਮਦਰਦੀ ਜਤਾਉਂਦੇ ਸਾਰੇ, ਕਦੇ ਕਿਸੇ ਇਹ ਤਾਂ ਪੁੱਛਿਆ ਨਾ ਦੇਖਿਆ ਕਿ ਮੈਂ ਕਿਹਨਾਂ ਹਾਲਾਤਾਂ ਵਿੱਚ ਆਪਣਾ ਗੁਜ਼ਰ ਬਸਰ ਕਰ ਰਹੀ ਹਾਂ। ਕਿਸੇ ਦੇ ਚਰਿੱਤਰ ਤੇ ਚਿੱਕੜ ਸੁੱਟਣ ਲੱਗਿਆਂ ਕੋਈ ਮਿੰਟ ਵੀ ਨਹੀਂ ਲਾਉਂਦਾ। ਤੂੰ ਇੱਥੋਂ ਚਲਾ ਜਾ, ਤੂੰ ਵੀ ਚੰਦਰੇ ਲੋਕਾਂ ਦੀਆਂ ਗੱਲਾਂ ਵਿੱਚ ਆ ਗਿਆ ਏਂ। ਤੈਨੂੰ ਤੇਰੀ ਗੱਲਾਂ ਦਾ ਜਵਾਬ ਸੂਰਜ ਡੁੱਬਣ ਤੋਂ ਪਹਿਲਾਂ ਮਿਲ ਜਾਊ। ਰਾਜੀ ਉੱਥੇ ਬੁੜਬੁੜ ਕਰਦਾ ਚਲਿਆ ਜਾਂਦਾ ਹੈ। ਰਤਨ ਕੌਰ ਨੇ ਭੱਜ ਖੇਤ ਪਹੁੰਚ ਸਾਰੀ ਗੱਲ ਬਲਵੰਤ ਸਿੰਘ ਨੂੰ ਜਾ ਸੁਣਾਈ। ਉਹਦੀਆਂ ਅੱਖਾਂ ਵਿੱਚੋਂ ਵੀ ਹੰਝੂ ਹੋ ਗਏ। ਭੈਣੇ, ਤੂੰ ਫਿਕਰ ਨਾ ਕਰ, ਮੈਂ ਅੱਜ ਸ਼ਾਮੀਂ ਆ ਕੇ ਤੇਰੇ ਪਿੰਡ ਵਾਲਿਆਂ ਦੇ ਮੂੰਹ ਤੇ ਅਜਿਹੀ ਚਪੇੜ ਮਾਰੂੰਗਾ, ਰਹਿੰਦੀ ਜ਼ਿੰਦਗੀ ਕਿਸੇ ਵਿਧਵਾ ਔਰਤ ਬਾਰੇ ਭੌਂਕਣ ਤੋਂ ਪਹਿਲਾਂ ਹਜ਼ਾਰ ਵਾਰ ਸੋਚਣਗੇ। ਤੂੰ ਚੱਲ ਘਰ ਨੂੰ ਬਸ, ਚਿੰਤਾ ਨਾ ਕਰੀਂ ਮੇਰੀ ਭੈਣ ਬਣ ਕੇ। ਬਲਵੰਤ ਸਿੰਘ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋਣ ਤੋਂ ਪਹਿਲਾਂ ਪਿੰਡ ਦੇ ਗੁਰੂ ਘਰ ਵਿੱਚ ਪਹੁੰਚ ਗਿਆ। ਪਾਠੀ ਤੋਂ ਜਾਂ ਸਪੀਕਰ ਰਾਹੀਂ ਬੇਨਤੀ ਕਰਨ ਦੀ ਪ੍ਰਵਾਨਗੀ ਲੈ ਲਈ। ਉੱਥੇ ਹੀ ਰਤਨ ਕੌਰ ਵੀ ਪਹੁੰਚ ਗਈ। ਆਰਾਮ ਨਾਲ ਬਹਿ ਕੇ ਸਹਿਜਤਾ ਨਾਲ ਸਪੀਕਰ ਵਿੱਚ ਬੋਲਣ ਲੱਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵਾਲਿਓ, ਮੈਂ ਇੱਕ ਬਹੁਤ ਜ਼ਰੂਰੀ ਬੇਨਤੀ ਕਰਨ ਲੱਗਿਆ ਹਾਂ। ਕਿਰਪਾ ਕਰਕੇ ਸਭ ਜਾਣੇ ਜਿੱਥੇ ਕਿਤੇ ਵੀ ਮੇਰੀ ਆਵਾਜ਼ ਸੁਣਦੇ ਹੈ, ਸਭ ਕੰਮ ਕਾਰ ਛੱਡ ਕੇ ਜ਼ਰੂਰ ਧਿਆਨ ਦਿਓ ਜੀ।
ਮੈਂ ਬਲਵੰਤ ਸਿੰਘ ਵਾਸੀ ਤੁਹਾਡੇ ਨੇੜੇ ਪਿੰਡ ਰਾਜਗੜ੍ਹ ਦਾ ਰਹਿਣ ਵਾਲਾ ਹਾਂ। ਇਸ ਪਿੰਡ ਵਿੱਚ ਮੇਰੀ ਆਪਣੀ ਖਰੀਦੀ ਹੋਈ ਜ਼ਮੀਨ ਵੀ ਹੈ ਤੇ ਕੁਝ ਪੈਲੀ ਮੈਂ ਠੇਕੇ ਤੇ ਲਈ ਹੋਈ ਹੈ, ਜੋ ਸਵਰਗੀ ਸਰਦਾਰ ਹਰਨੇਕ ਸਿੰਘ ਜੀ ਦੀ ਹੈ। ਇਸ ਪਿੰਡ ਵਿੱਚ ਆਉਂਦਿਆਂ ਮੈਨੂੰ ਕਰੀਬ 10 ਸਾਲ ਹੋ ਚੁੱਕੇ ਹਨ। ਪਿੰਡ ਦੇ ਬਹੁਤੇ ਸਾਰੇ ਕਾਮੇ ਕਿਰਤੀ ਮੈਨੂੰ ਅਤੇ ਮੇਰੇ ਸੁਭਾਅ ਬਾਰੇ ਭਲੀ ਭਾਂਤ ਜਾਣੂ ਹਨ। ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਖੜ੍ਹ ਕੇ ਬੋਲ ਰਿਹਾ ਹਾਂ। ਜੋ ਵੀ ਬੋਲਾਂਗਾ ਸੱਚ ਬੋਲਾਂਗਾ। ਜੇ ਮੈਂ ਕੁਝ ਵੀ ਝੂਠ ਬੋਲਾਂ ਤਾਂ ਮੇਰਾ ਸਭ ਕੁਝ ਉੱਜੜ ਜਾਵੇ। ਮੈਂ ਬੀਬੀ ਰਤਨ ਕੌਰ, ਜੋ ਕਿ ਸਵਰਗੀ ਸਰਦਾਰ ਹਰਨੇਕ ਸਿੰਘ ਦੀ ਪਤਨੀ ਨੇ, ਉਹਨਾਂ ਨੂੰ ਆਪਣੀ ਭੈਣ ਮੰਨਦਾ ਹਾਂ ਤੇ ਰਤਨ ਕੌਰ ਜੀ ਮੈਨੂੰ ਆਪਣਾ ਭਰਾ। ਇਸ ਪਵਿੱਤਰ ਰਿਸ਼ਤੇ ਨੂੰ ਪਿੰਡ ਵਾਲਿਆਂ ਨੇ ਤਾਰ-ਤਾਰ ਕਰ ਛੱਡਿਆ। ਰਤਨ ਕੌਰ ਭੈਣ ਜੀ ਉੱਤੇ ਗਲਤ ਇਲਜ਼ਾਮ ਲਗਾਏ ਜਾ ਰਹੇ ਹਨ। ਪਿੰਡ ਵਾਲਿਓ, ਮੇਰੀ ਗੱਲ ਦਾ ਜਵਾਬ ਦਿਓ ਕਿ ਇੱਕ ਔਰਤ ਨੂੰ ਤੁਸੀਂ ਕਿਸੇ ਪਾਸੇ ਜਿਉਣ ਦਿਓਗੇ ਜਾਂ ਨਹੀਂ? ਕਿ ਸਭ ਦੇ ਦਿਲਾਂ ਵਿੱਚੋਂ ਉਹ ਸੱਚੇ ਪਰਮਾਤਮਾ ਦਾ ਖੌਫ ਮੁੱਕ ਗਿਆ, ਜੋ ਇੱਕ ਸਾਫ਼ ਸੁਥਰੇ ਚਰਿੱਤਰ ਨੂੰ ਪਲਾਂ ਵਿੱਚ ਹੀ ਗੰਧਲਾ ਬਣਾ ਛੱਡਿਆ। ਇੱਕ ਜਵਾਨ ਔਰਤ ਜਿਹਦਾ ਪਤੀ ਇਸ ਜਹਾਨ ਨੂੰ ਛੱਡ ਕੇ ਤੁਰ ਗਿਆ, ਕੀ ਉਸ ਨੂੰ ਆਪਣੇ ਅਤੇ ਆਪਣੇ ਬੱਚੇ ਬਾਰੇ ਸੋਚਣ ਦਾ ਕੋਈ ਹੱਕ ਨਹੀਂ? ਉਹ ਜਵਾਨ ਔਰਤ ਆਪਣਾ ਘਰ-ਬਾਰ ਆਪਣੇ ਦਮ ਉੱਤੇ ਚਲਾਉਣਾ ਚਾਹੁੰਦੀ ਹੈ, ਪਰ ਨਹੀਂ, ਤੁਸੀਂ ਲੋਕ ਔਰਤ ਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਦੇ। ਰਤਨ ਕੌਰ ਭੈਣ ਨੇ ਭਾਵੇਂ ਦਿਨ ਰਾਤ ਇੱਕ ਕਰ ਆਪਣਾ ਆਪ ਸਵਾਰਨ ਲਈ, ਪੁੱਤਰ ਨੂੰ ਪੜ੍ਹਾਉਣ ਲਈ, ਪਰ ਕਦੇ ਕਿਸੇ ਨੇ ਉਹਦੇ ਦਿਲ ਦਾ ਹਾਲ ਜਾਣਨ ਦੀ ਕੋਸ਼ਿਸ਼ ਕੀਤੀ? ਨਹੀਂ, ਕਦੇ ਵੀ ਨਹੀਂ। ਸਾਨੂੰ ਤਾਂ ਬਸ ਮਤਲਬ ਆ ਪੁੱਠੀਆਂ ਸਿੱਧੀਆਂ ਬੇਤੁਕੀਆਂ ਗੱਲਾਂ ਬਣਾਉਣ ਨਾਲ। ਕਿ ਜਿਹੜਾ ਦਾਗ ਤੁਸੀਂ ਲੋਕਾਂ ਨੇ ਰਤਨ ਕੌਰ ਭੈਣ ਦੇ ਚਰਿੱਤਰ ਉੱਤੇ ਲਾਇਆ ਹੈ, ਉਹ ਕਦੇ ਉਸ ਨੂੰ ਭੁਲਾ ਸਕੇਗੀ? ਨਹੀਂ, ਉਹ ਹਰ ਪਲ ਤਿਲ ਤਿਲ ਮਰ ਕੇ ਇੱਕ ਜਿੰਦਾ ਲਾਸ਼ ਬਣ ਜਾਵੇਗੀ। ਉਹ ਆਪਣੇ ਪੁੱਤਰ ਦੀਆਂ ਨਜ਼ਰਾਂ ਵਿੱਚ ਤੇ ਇਸ ਸਮਾਜ ਵਿੱਚ ਅੱਖਾਂ 'ਚ ਅੱਖਾਂ ਪਾਉਣ ਦੇ ਸਮਰੱਥ ਨਹੀਂ ਰਹੇਗੀ। ਹਾਂ ਸੱਚ, ਇਸ ਪਿੰਡ ਵਿੱਚ ਹੋਰ ਵੀ ਵਿਧਵਾ ਔਰਤ ਭੈਣਾਂ ਹੋਣਗੀਆਂ। ਕੀ ਤੁਸੀਂ ਲੋਕ ਉਹਨਾਂ ਨਾਲ ਵੀ ਇਹੋ ਜਿਹਾ ਵਿਵਹਾਰ ਕਰਦੇ ਹੋ? ਕਦੇ ਬਹਿ ਕੇ ਸੋਚਿਆ ਹੈ ਕਿ ਇੱਕ ਔਰਤ ਦੀ ਰਹਿੰਦੀ ਜ਼ਿੰਦਗੀ ਕਿੰਨੇ ਸੰਘਰਸ਼ ਅਤੇ ਕੁਰਬਾਨੀਆਂ ਭਰੀ ਹੁੰਦੀ ਹੈ? ਇਹ ਨਾਰੀ ਸ਼ਕਤੀ ਤਾਂ ਅਜਿਹੀ ਮਹਾਨ ਸ਼ਕਤੀ ਹੈ ਜਿਸ ਦੀ ਹੋਂਦ ਬਿਨਾਂ ਬੰਦਾ ਸਮਾਜ ਵਿੱਚ ਇੱਕ ਪਲ ਵੀ ਨਹੀਂ ਬਤੀਤ ਕਰ ਸਕਦਾ, ਭਾਵੇਂ ਉਹ ਕਿਸੇ ਵੀ ਰੂਪ ਵਿੱਚ ਜਾ ਕੇ ਕਿਸੇ ਵੀ ਰਿਸ਼ਤੇ ਵਿੱਚ ਕਿਉਂ ਨਾ ਹੋਵੇ। ਇੱਕ ਔਰਤ ਘਰ ਦੀ, ਸਮਾਜ ਦੀ, ਕੁੱਲ ਲੋਕਾਈ ਦੀ ਸਿਰਜਣਹਾਰੀ ਹੁੰਦੀ ਹੈ। ਅਸੀਂ ਤਾਂ ਆਪਣੀ ਪੂਰੀ ਉਮਰ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਬਲਵੰਤ ਸਿੰਘ ਲਗਾਤਾਰ ਬੋਲੀ ਜਾ ਰਿਹਾ ਸੀ ਤੇ ਗੁਰਦੁਆਰਾ ਸਾਹਿਬ ਵਿਖੇ ਅੰਦਰ ਹਾਲ ਵਿੱਚ ਪਿੰਡ ਵਾਲਿਆਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਸੀ।
ਬੱਚੇ, ਬਜ਼ੁਰਗ, ਔਰਤਾਂ ਸਭ ਮੱਥਾ ਟੇਕ ਕੇ ਬੈਠ ਰਹੇ ਸਨ ਤੇ ਬਲਵੰਤ ਸਿੰਘ ਦੀਆਂ ਗੱਲਾਂ ਧਿਆਨ ਨਾਲ ਸੁਣ ਰਹੇ ਸਨ। ਬਲਵੰਤ ਸਿੰਘ ਅੱਗੇ ਆਖਦਾ ਹੈ, ਅਸੀਂ ਹਰ ਰੋਜ਼ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੁੰਦੇ ਹਾਂ। ਹਰ ਰੋਜ਼ ਅਸੀਂ ਆਸਾ ਦੀ ਵਾਰ ਸੁਣਦੇ ਹਾਂ। ਇੱਕ ਔਰਤ ਬਾਰੇ ਸਾਡੇ ਤਾਂ ਪਹਿਲੇ ਗੁਰੂ ਨਾਨਕ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਨੇ ਵਰਣਨ ਕੀਤਾ ਹੈ, ਪਰ ਅਸੀਂ ਕਦੇ ਬਾਣੀ ਨੂੰ ਸਮਝਣ ਦਾ ਯਤਨ ਹੀ ਨਹੀਂ ਕੀਤਾ। ਬਸ ਮੱਥਾ ਟੇਕ ਲਿਆ, ਰੁਮਾਲੇ ਭੇਂਟ ਕਰ ਲਏ, ਦੇਗ ਬਣਾ ਕੇ ਲੈ ਆਏ, ਬਸ। ਤੇ ਇਹਦੇ ਨਾਲ ਹੀ ਸਾਡੇ ਗੁਰੂ ਘਰਾਂ ਵਿੱਚ ਗ੍ਰੰਥੀ ਸਿੰਘ ਵੀ ਪਾਠ ਕਰਨ ਉੱਤੇ ਹੀ ਜ਼ੋਰ ਦਿੰਦੇ ਰਹਿੰਦੇ ਨੇ। ਗੁਰਬਾਣੀ ਦੇ ਅਰਥ ਕੋਈ ਨਹੀਂ ਕਰਨਾ ਚਾਹੁੰਦਾ। ਭਲਿਓ ਲੋਕੋ, ਅਖੀਰ ਕਿਉਂ ਇੱਕ ਬੇਗੁਨਾਹ ਔਰਤ ਨੂੰ ਜਿਉਂਦੇ ਜੀ ਤੁਸੀਂ ਮਾਰ ਛੱਡਦੇ ਹੋ? ਆਪਣੇ ਅੰਦਰ ਝਾਤੀ ਮਾਰ ਕੇ ਤਾਂ ਦੇਖੋ, ਉਹਨੇ ਵਿਗਾੜਿਆ ਕੀ ਹੈ ਤੁਹਾਡਾ? ਮੇਰੀ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਔਰਤ ਨੂੰ ਮਰਦ ਦੇ ਬਰਾਬਰ ਦੀ ਹੱਕਦਾਰ ਸਮਝੋ। ਔਰਤ ਬਿਨਾਂ ਤਾਂ ਸਾਡੀ ਹੋਂਦ ਹੀ ਹੈ ਨਹੀਂ। ਇਹ ਤਾਂ ਅਜਿਹੀ ਮਹਾਨ ਸ਼ਕਤੀ ਹੈ ਜਿਹੜੀ ਦਾਨਵਾਂ ਦਾ ਸਦੀਆਂ ਤੋਂ ਨਾਸ਼ ਕਰਦੀ ਆਈ ਹੈ। ਔਰਤ ਦਾ ਤਿਰਸਕਾਰ ਕਰਨ ਦੀ ਥਾਂ ਔਰਤ ਨੂੰ ਬਣਦਾ ਮਾਣ ਸਤਿਕਾਰ ਦਿਓ, ਤਾਂ ਜੋ ਉਹ ਵੀ ਇਸ ਸਮਾਜ ਵਿੱਚ ਖੁੱਲ੍ਹ ਕੇ ਬੇਖੌਫ ਹੋ ਕੇ ਆਪਣਾ ਜੀਵਨ ਬਸਰ ਕਰ ਸਕੇ। ਮੈਂ ਆਪ ਰਤਨ ਕੌਰ ਭੈਣ ਜੀ ਤੋਂ ਮਾਫੀ ਮੰਗਦਾ ਹਾਂ। ਮੇਰੇ ਕਾਰਨ ਇਹਨਾਂ ਨੂੰ ਲੋਕਾਂ ਦੇ ਮੂੰਹੋਂ ਬਹੁਤ ਕੁਝ ਸੁਣਨਾ ਪਿਆ, ਜਦੋਂ ਕਿ ਅਜਿਹਾ ਕੁਝ ਵੀ ਨਹੀਂ ਸੀ। ਸਾਡਾ ਰੱਬ ਜਾਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੇ ਬਹੁਤ ਲੋਕ ਰਤਨ ਕੌਰ ਤੋਂ ਮਾਫੀ ਮੰਗਦੇ ਹਨ ਅਤੇ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ। ਰਤਨ ਕੌਰ ਬਲਵੰਤ ਸਿੰਘ ਦਾ ਧੰਨਵਾਦ ਕਰਦੀ ਹੋਈ ਨਿਡਰਤਾ ਨਾਲ ਅੱਖਾਂ ਉਤਾਂਹ ਚੁੱਕ ਕੇ ਖੁਸ਼ੀ ਦੇ ਹੰਝੂ ਪੂੰਝਦੀ ਮੱਥਾ ਟੇਕ ਆਪਣੇ ਘਰ ਵੱਲ ਨੂੰ ਹੋ ਤੁਰਦੀ ਹੈ। ਇਹ ਇੱਕ ਛੋਟੀ ਜਿਹੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ।